ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਅੱਜ ਮੈਂ ਕਈ ਦਿਨਾਂ ਦੀ ਇੱਕ ਤਰ੍ਹਾਂ ਸਰਚ ਕਹਿ ਲਓ ਜਾਂ ਤੁਹਾਡੇ ਵਿਚਾਰ ਕਹਿ ਲਓ, ਉਹਦੇ ਮੁਤਾਬਕ ਜ਼ਮੀਨਾਂ ਬਾਰੇ ਸੋਚਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਤੇ ਉਹਦਾ ਰਿਜ਼ਲਟ ਮੈਂ ਕੀ ਕੱਢਿਆਗਾ, ਅੱਜ ਉਹਦੇ ਤੇ ਗੱਲਬਾਤ ਕਰਾਂਗੇ। ਤੇ ਅੱਜ ਆਪਾਂ ਗੱਲਬਾਤ ਇਹ ਵੀ ਕਰਾਂਗੇ ਕਿ ਹੁਣ ਅੱਗੇ ਆਪਾਂ ਨੂੰ ਕਰਨਾ ਕੀ ਚਾਹੀਦਾ ਹੈ, ਇਹਦੇ ਤੇ ਵਿਚਾਰ ਕਰਾਂਗੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਕਈ ਦਿਨਾਂ ਤੋਂ ਮੈਂ ਤੁਹਾਡੇ ਵਿਚਾਰ ਜਾਣਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਔਰ ਤੁਹਾਨੂੰ ਮੈਂ ਜਿਹੜੇ ਪੋਸਟਾਂ ਦੇ ਜ਼ਰੀਏ ਕਿ ਰੇਟ ਘੱਟ ਤੋਂ ਘੱਟ ਕਿੰਨੇ ਨੇ, ਵੱਧ ਤੋਂ ਵੱਧ ਕਿੰਨੇ ਨੇ, ਤੁਹਾਡੇ ਏਰੀਏ ਦੇ ਵਿੱਚ ਰੇਟ ਕੀ ਨੇ, ਖਰੀਦਣ ਵਾਲੇ ਕੀ ਸੋਚਦੇ ਨੇ, ਵੇਚਣ ਵਾਲੇ ਕੀ ਸੋਚਦੇ ਨੇ, ਇਹਦੇ ਤੇ ਮੈਂ ਪੂਰੀ ਆਪਣੇ ਜਾਣੇ ਚਾਰ ਪੰਜ ਦਿਨ ਕੋਸ਼ਿਸ਼ ਕੀਤੀ ਤੇ ਤੁਸੀਂ ਖੁਦ ਵੀ ਉਹ ਆਪਣੇ ਕਮੈਂਟ ਪੜ੍ਹੇ ਤੇ ਮੈਂ ਵੀ ਤੁਹਾਨੂੰ ਪੜ੍ਹ ਕੇ ਸੁਣਾਏ ਤੇ ਉਹਨਾਂ ਦੇ ਉੱਪਰ ਨਾਲ ਦੀ ਨਾਲ ਮੈਂ ਕੁਝ ਨਾ ਕੁਝ ਬੋਲਣ ਦੀ ਵੀ ਕੋਸ਼ਿਸ਼ ਕੀਤੀ। ਦੋਸਤੋ, ਇਹ ਮੈਂ ਕੋਈ ਮਤਲਬ ਨਾ, ਕਈ ਬੰਦੇ ਵੀਰ ਮੇਰੇ ਸੋਚਦੇ ਨੇ ਵੀ ਸ਼ਾਇਦ ਮੈਂ ਕੋਈ ਇਹਨਾਂ ਨੈਗੇਟਿਵ ਕਮੈਂਟ ਵਾਲਿਆਂ ਨੂੰ ਜਵਾਬ ਦੇਣ ਦੀ ਕੋਸ਼ਿਸ਼ ਕਰਦਾ, ਐਸੀ ਨਹੀਂ ਹੈਗੀ। ਆਪਾਂ ਤਾਂ ਸਿਰਫ ਆਪਣਾ ਕੰਮ ਕਰ ਰਹੇ ਹਾਂ। ਆਪਾਂ ਤਾਂ ਆਪਣੇ ਚੈਨਲ ਲਈ, ਤੁਹਾਡੇ ਲਈ ਜਾਂ ਮਤਲਬ ਆਪਣੇ ਪੰਜਾਬ ਲਈ ਕੁਝ ਨਾ ਕੁਝ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਹੋਰ ਕੋਈ ਕਿਸੇ ਨੈਗੇਟਿਵ ਕਮੈਂਟ ਵਾਲਿਆਂ ਦੀ ਖਾਤਰ ਮੈਂ ਕੁਝ ਨਹੀਂ ਕਰ ਰਿਹਾ ਹੈਗਾ। ਸੋ ਇਹ ਜਿਹੜਾ ਮਤਲਬ ਫਿਰ ਕੋਈ ਨਾ ਕੋਈ ਗੱਲ ਸਾਹਮਣੇ ਜਦੋਂ ਆ ਜਾਂਦੀ ਹੈ, ਫਿਰ ਉਹਦਾ ਕੋਈ ਜਵਾਬ ਦੇ ਦਿੰਦੇ ਆ, ਲੇਕਿਨ ਉਦਾਂ ਆਪਾਂ ਤਾਂ ਆਪਣਾ ਕੰਮ ਕਰ ਰਹੇ ਹਾਂ, ਆਪਣਾ ਬਿਨਾਂ ਕਿਸੇ ਮਤਲਬ ਤੋਂ ਡਰੇ, ਬਿਨਾਂ ਕਿਸੇ ਤੇ ਪ੍ਰਭਾਵ ਕਬੂਲਿਆਂ, ਬਿਨਾਂ ਕਿਸੇ ਦੀ ਚਾਪਲੂਸੀ ਕਰਿਆ ਜਾਂ ਕੋਈ ਖੁਸ਼ਾਮਦ ਕਰਕੇ ਲਾ ਲਓ ਜਾਂ ਕੋਈ ਕਿਸੇ ਦੇ ਵਿਰੋਧ ਕਰਨ ਕਰਕੇ, ਮੈਂ ਇਸ ਤਰ੍ਹਾਂ ਦਾ ਕੁਝ ਨਹੀਂ ਕਰਦਾ ਹੁੰਦਾ। ਮੈਂ ਜੋ ਮੈਨੂੰ ਸਹੀ ਲੱਗਦਾ ਮੈਂ ਉਹ ਕਰਦਾਗਾ। ਇਹਦੇ 'ਚ ਮੈਂ ਦੋਸਤੋ ਜੋ ਜਾਣਨ ਦੀ ਕੋਸ਼ਿਸ਼ ਕੀਤੀ ਔਰ ਤੁਸੀਂ ਜਿਹੜੇ ਸੁਹਿਰਦ ਲੋਕ ਸੀਗੇ ਉਹਨਾਂ ਨੇ ਜਵਾਬ ਦੇਣ ਦੀ ਵੀ ਕੋਸ਼ਿਸ਼ ਕੀਤੀ, ਲੇਕਿਨ ਕਦੇ ਵੀ ਇਹਨਾਂ ਚੀਜ਼ਾਂ ਦੇ ਪੋਸਟਾਂ ਰਾਹੀਂ ਜਾਂ ਕਿਸੇ ਚੀਜ਼ ਰਾਹੀਂ ਆਪਾਂ ਨੂੰ ਪਤਾਗਾ ਕੋਈ ਚੀਜ਼ਾਂ ਤੈਅ ਨਹੀਂ ਹੁੰਦੀਆਂ ਹੁੰਦੀਆਂ। ਆਪਾਂ ਕੁਝ ਨਾ ਕੁਝ ਕਿਸੇ ਚੀਜ਼ ਦੇ ਨੇੜੇ ਤੇੜੇ ਜਾਣ ਦੀ ਕੋਸ਼ਿਸ਼ ਕਰ ਸਕਦੇ ਹਾਂ। ਜਿਵੇਂ ਰੋਜ਼ ਤੁਸੀਂ ਬਹਿਸਾਂ ਸੁਣਦੇ ਹੋ, ਟੀਵੀ ਤੇ ਬਹਿਸ ਕਰਾਉਂਦੇ ਨੇ, ਵੱਡੇ ਵੱਡੇ ਚੈਨਲ ਨੇ, ਵੱਡੇ ਵੱਡੇ ਲੋਕਾਂ ਨੂੰ ਬਿਠਾਉਂਦੇ ਨੇ, ਪਰ ਅੰਤ ਦੇ ਵਿੱਚ ਜੇ ਆਪਾਂ ਕਹੀਏ ਵੀ ਉਹਨਾਂ ਦਾ ਕੋਈ ਰਿਜ਼ਲਟ ਨਿਕਲਦਾ ਹੁੰਦਾ, ਰਿਜ਼ਲਟ ਤਾਂ ਕਿਸੇ ਦਾ ਕੁਝ ਨਹੀਂ ਨਿਕਲਦਾ ਹੁੰਦਾ। ਬਸ ਉਹ ਆਪਦੀਆਂ ਕਹਿ ਲੈਂਦੇ ਨੇ, ਉਹ ਆਪਦੀਆਂ ਕਹਿ ਲੈਂਦੇ ਨੇ। ਐਂਕਰ ਹੈ ਜਿਹੜਾ ਉਹ ਆਪਦੀ ਗੱਲ ਨੂੰ ਸਮਾਪਤ ਕਰਕੇ ਵਗ ਜਾਂਦਾ ਤੇ ਅਗਲਾ ਕੰਟੈਂਟ ਲੱਭਣ ਦੀ ਕੋਸ਼ਿਸ਼ ਕਰਦਾ। ਹੁਣ ਦੋਸਤੋ ਸਵਾਲ ਕੀ ਹੈਗਾ ਕਿ ਉਹਨਾਂ ਨਾਲ ਕੀ ਲੱਭਿਆ ਕੀ ਹੈਗਾ? ਦੋਸਤੋ, ਲੱਭਿਆ ਕੁਝ ਵੀ ਨਹੀਂ ਹੈਗਾ, ਨਾ ਕੁਝ ਲੱਭਣ ਦੀ ਸੰਭਾਵਨਾ ਸੀਗੀ, ਕਿਉਂਕਿ ਹਰ ਇੱਕ ਵਿਅਕਤੀ ਅਸਲੀਅਤ ਦੱਸਣ ਦੀ ਬਜਾਏ ਆਪਣੇ ਵਿਚਾਰ ਪੇਸ਼ ਕਰਦਾ ਹੈਗਾ, ਜਦੋਂ ਕਿ ਆਪਣੇ ਇਹ ਚੀਜ਼ਾਂ ਆਪਣੇ ਵਿਚਾਰਾਂ ਨਾਲ ਨਹੀਂ, ਇਹ ਚੀਜ਼ਾਂ ਮਾਰਕੀਟ ਦੱਸਣ ਦੇ ਨਾਲ। ਮੈਂ ਤੁਹਾਤੋਂ ਮਾਰਕੀਟ ਪੁੱਛ ਰਿਹਾ ਸੀਗਾ ਕਿ ਅਸਲ ਦੇ ਵਿੱਚ ਮਾਰਕੀਟ ਕੀ ਹੈ, ਅੱਜ ਦੀ ਜਿਹੜੀ ਮਤਲਬ ਜਮੀਨਾਂ ਦੀ ਮਾਰਕੀਟ ਕੀ ਚੱਲ ਰਹੀ ਆ, ਖਰੀਦਣ ਵਾਲੇ ਕੀ ਸੋਚ ਰਹੇ ਨੇ, ਵੇਚਣ ਵਾਲੇ ਕੀ ਸੋਚ ਰਹੇ ਨੇ। ਪਰ ਦੋਸਤੋ, ਉਹਦੇ ਚੋਂ ਕੋਈ ਖਾਸ ਚੀਜ਼ ਨਿਕਲ ਕੇ ਸਾਹਮਣੇ ਨਹੀਂ ਆਈ ਹੈਗੀ। ਲੇਕਿਨ ਮੈਂ ਤੁਹਾਨੂੰ ਇੱਕ ਚੀਜ਼ ਇਹ ਜ਼ਰੂਰ ਕਹਿਣ ਦੀ ਕੋਸ਼ਿਸ਼ ਕਰੂੰਗਾ ਕਿ ਆਪਾਂ ਨੂੰ ਕਰਨਾ ਕੀ ਚਾਹੀਦਾ। ਕਰਨਾ ਦੋਸਤੋ ਇਹ ਹੈ ਕਿ ਕਿਸੇ ਵੀ ਚੀਜ਼ ਦੀ ਖਾਤਰ ਆਪਾਂ ਉਡੀਕਦੇ ਰਹੀਏ, ਜਿਵੇਂ ਮਤਲਬ ਕਿਸੇ ਕਾਰਨ ਕਰਕੇ, ਕਿਸੇ ਗੱਲ ਕਰਕੇ ਕਿਤੇ ਉਡੀਕਣਾ ਨਹੀਂ ਚਾਹੀਦਾ। ਜੇ ਹੁਣ ਸਪੋਜ਼ ਕਰ ਲਓ ਆਪਾਂ ਇਸ ਆਸ ਤੇ ਬੈਠੇ ਰਹੀਏ ਕਿ ਸਰਪੰਚ ਸਾਹਿਬ ਕਹਿੰਦੇ ਸੀਗੇ ਸ਼ਾਇਦ ਰੇਟ ਘਟ ਰਹੇ ਨੇ, ਘਟ ਜਾਣਗੇ, ਤੇ ਆਪਾਂ ਜ਼ਮੀਨ ਹੁਣ ਮਹੀਨਾ ਦੋ ਮਹੀਨੇ ਅਟਕ ਕੇ ਖਰੀਦਾਂਗੇ, ਜਾਂ ਫਿਰ ਆਪਾਂ ਇਹ ਸੋਚ ਲਈਏ ਕਿ ਉਹ ਕਹਿੰਦੇ ਸੀਗੇ ਸ਼ਾਇਦ ਰੇਟ ਵੱਧ ਜਾਣ ਤੇ ਆਪਾਂ ਅੱਗੇ ਜਾਣ ਦੀ ਬਜਾਏ ਜਲਦੀ ਖਰੀਦ ਲਈਏ। ਦੇਖੋ ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦਿਆਂ, ਜਿਸ ਮੇਰੇ ਵੀਰ ਨੇ ਆਪਣੀ ਪ੍ਰਾਪਰਟੀ ਵੇਚੀ ਹੋਈ ਆ, ਜਿਸ ਮੇਰੇ ਵੀਰ ਨੇ ਆਪਣੇ ਪੈਸੇ ਵੱਟੇ ਹੋਏ ਆ, ਉਹਨਾਂ ਨੂੰ ਕਦੇ ਵੀ ਵੇਟ ਨਹੀਂ ਕਰਨੀ ਚਾਹੀਦੀ। ਉਹਨਾਂ ਨੂੰ ਆਪਣੇ ਪੈਸੇ ਵੱਟਣ ਸਾਰ ਆਪਣੀ ਪ੍ਰਾਪਰਟੀ ਖਰੀਦ ਲੈਣੀ ਚਾਹੀਦੀ ਆ। ਜੇ ਤੁਸੀਂ ਆਪਣੀ ਪ੍ਰਾਪਰਟੀ ਇਮੀਡੀਏਟਲੀ ਨਹੀਂ ਖਰੀਦੋਗੇ ਤਾਂ ਤੁਸੀਂ ਲਾਸ ਦੇ ਵਿੱਚ ਜਾਵੋਗੇ, ਨੁਕਸਾਨ 'ਚ ਜਾਓਗੇ। ਜਦੋਂ ਤੁਸੀਂ ਆਪਣੀ ਪ੍ਰਾਪਰਟੀ ਵੇਚਦੇ ਹੋ, ਉਸੇ ਸਮੇਂ ਤੁਹਾਨੂੰ ਉਸੇ ਮਾਰਕੀਟ ਦੇ ਹਿਸਾਬ ਦੇ ਨਾਲ ਹੀ ਪ੍ਰਾਪਰਟੀ ਮਿਲ ਜਾਂਦੀ ਹੈ, ਨਹੀਂ ਫਿਰ ਤੁਹਾਨੂੰ ਪ੍ਰਾਪਰਟੀ ਨਹੀਂ ਮਿਲਦੀ ਹੈਗੀ। ਇਹ ਚੀਜ਼ ਦਾ ਖਿਆਲ ਰੱਖਣਾ ਚਾਹੀਦਾ, ਕਿਉਂਕਿ ਜੇ ਹੁਣ ਅੱਜ ਆਪਾਂ ਮਹੀਨਾ ਦੋ ਮਹੀਨੇ, ਜਿਵੇਂ ਬਹੁਤ ਲੋਕ ਬੈਠੇ ਨੇ, ਮੈਂ ਪਹਿਲਾਂ ਵੀ ਤੁਹਾਨੂੰ ਦੱਸਦਾ ਹੀ ਰਹਿਣਾ ਕਿ ਲੋਕ ਬਹੁਤ ਬੈਠੇ ਵੇਟ ਕਰ ਰਹੇ ਨੇ ਤੇ ਲੇਕਿਨ ਰੇਟ ਵੱਧ ਜਾਂਦੇ ਨੇ, ਫਿਰ ਦੁਬਾਰਾ ਬੰਦਾ ਸੋਚਦਾ ਰਹਿੰਦਾ। ਇਸ ਕਾਰਨ ਕਰਕੇ ਦੋਸਤੋ ਇਹ ਟੈਂਪਰੇਰੀ ਗੱਲਾਂ ਨੇ। ਮਾਰਕੀਟ ਸੌਦਿਆਂ ਦੇ ਨਾਲ ਤੈਅ ਹੁੰਦੀ ਆ, ਨਾ ਕਿ ਗੱਲਾਂ ਬਾਤਾਂ ਦੇ ਨਾਲ। ਜੋ ਸੌਦੇ ਹੋ ਰਹੇ ਨੇ, ਜੋ ਲੇਟੈਸਟ ਸੌਦੇ ਹੋਏ ਹੋਏ ਨੇ, ਉਹਦੇ ਮੁਤਾਬਕ ਰੇਟ ਆਪਣਾ ਜਿਹੜੀ ਰੇਟ ਹੈ ਉਹ ਮੰਨੇ ਜਾਂਦੇ ਨੇ। ਸੋ ਆ ਜਿਹੜਾ ਮਹੀਨਾ ਸੀ, ਮੈਂ ਤੁਹਾਨੂੰ ਪਹਿਲਾਂ ਵੀ ਬੋਲਿਆ ਸੀਗਾ ਕਿ ਇਸ ਕਾਰਨ ਕਰਕੇ ਤੁਹਾਨੂੰ ਇਹ ਮਹੀਨਾ ਖਰੀਦਦਾਰਾਂ ਲਈ ਵਧੀਆ ਹੁੰਦਾਗਾ, ਕਿਉਂਕਿ ਜਿਹੜੇ ਬੰਦਿਆਂ ਨੇ ਰਜਿਸਟਰੀ ਕਰਾਉਣੀ ਹੈ, ਉਹ ਅਗਰ ਕੋਈ ਉਹਨਾਂ ਨੂੰ ਜਲਦੀ ਗਾਹਕ ਮਿਲ ਜਾਂਦਾ ਤਾਂ ਉਹ ਵੇਚਣ ਦੀ ਕੋਸ਼ਿਸ਼ ਕਰਦਾ, ਕੁਝ ਨਾ ਕੁਝ ਜਾਇਦਾਦ ਸਸਤੀ ਦੇ ਦਿੰਦਾ ਹੈ, ਕਿਉਂਕਿ ਉਹ ਪੂਰੀ ਪੇਮੈਂਟ ਲੈਣ ਲਾਉਣ ਤੋਂ ਬਚਣ ਦਾ ਕਾਰਨ ਹੁੰਦਾ ਹੈ। ਪਰ ਅਜੇ ਇਹ ਕਹਿਣਾ ਕਿ ਰੇਟ ਬਿਲਕੁਲ ਘਟ ਜਾਣਗੇ, ਇਹ ਬਿਲਕੁਲ ਜਲਦਬਾਜ਼ੀ ਹੈ, ਕਿਉਂਕਿ ਰੇਟ ਜਦੋਂ ਘਟਣੇ ਨੇ ਦੋਸਤੋ, ਮੈਂ ਤੁਹਾਨੂੰ ਬਿਲਕੁਲ ਕਲੀਅਰ ਆਪਦੇ ਦਿਲ ਦੀ ਨਹੀਂ, ਆਪਦੇ ਤਜਰਬੇ ਦੀ ਗੱਲ ਦੱਸ ਦਿੰਦਾ। ਰੇਟ ਉਦੋਂ ਘਟਣਗੇ ਜਦੋਂ ਪਿੱਛੋਂ ਪੈਸੇ ਦਾ ਪ੍ਰਵਾਹ ਟੁੱਟ ਗਿਆ, ਜਦੋਂ ਪੈਸੇ ਦੀ ਜਿਹੜੀ ਸਰਕਲ ਹੈ ਪੈਸੇ ਦਾ, ਜਦੋਂ ਪੈਸੇ ਦਾ ਸਰਕਲ ਟੁੱਟ ਗਿਆ ਉਦੋਂ ਰੇਟ ਘਟਣਗੇ। ਉਦੋਂ ਕੋਈ ਫਿਰ ਮਾਈ ਦਾ ਲਾਲ ਆਪਦੇ ਕਮੈਂਟਾਂ ਨਾਲ, ਆਪਦੀਆਂ ਪੋਸਟਾਂ ਨਾਲ, ਆਪਣੇ ਵੀਡੀਓਜ਼ ਨਾਲ ਰੇਟਾਂ ਨੂੰ ਫਿਰ ਰੋਕ ਨਹੀਂ ਸਕਦਾ। ਜਦੋਂ ਫਿਰ ਸਰਕਲ ਰੁਕਦਾ ਨਾ ਪੈਸੇ ਦਾ, ਫਿਰ ਦੋਸਤੋ ਧੜੰਮ ਕਰਕੇ ਫਿਰ ਮਾਰਕੀਟ ਗਿਰਦੀ ਹੁੰਦੀ ਆ। ਸੋ ਇਸ ਕਾਰਨ ਕਰਕੇ ਜਿਹੜਾ ਅਜੇ ਹਾਲਾਤ ਨੇ ਪੈਸੇ ਦਾ ਸਰਕਲ ਟੁੱਟਣ ਦੇ ਕਾਰਨ ਬਹੁਤ ਘੱਟ ਨੇ, ਅਜੇ ਪੈਸੇ ਦਾ ਸਰਕਲ ਚੱਲ ਰਿਹਾਗਾ। ਇਹ ਵੱਖਰੀ ਗੱਲ ਹੈ ਕਿ ਟੈਂਪਰੇਰੀ ਚੀਜ਼ਾਂ ਕਦੇ ਘਟ ਜਾਂਦੀਆਂ ਨੇ, ਰੁਕ ਜਾਂਦੀਆਂ ਨੇ, ਲੇਕਿਨ ਅਜੇ ਪੱਕੇ ਤੌਰ ਤੇ ਰੇਟ ਘਟਣ ਵਾਲੀ ਸੰਭਾਵਨਾ ਦਿਖਾਈ ਨਹੀਂ ਦੇ ਰਹੀ। ਲੇਕਿਨ ਇਹ ਚੀਜ਼ ਮੈਂ ਤੁਹਾਨੂੰ ਤਾਂ ਕਰਕੇ ਕਲੀਅਰ ਕਰਦਾ, ਜਿਵੇਂ ਹੁਣ ਸਪੋਜ਼ ਕਰ ਲਓ ਤੁਸੀਂ ਅੱਜ ਕੋਈ ਆਪਦੀ ਚੀਜ਼ ਚਾਰ ਦਿਨ ਪਹਿਲਾਂ ਵੇਚੀ ਹੈ, ਅੱਜ ਦੇ ਰੇਟ ਦੇ ਮੁਤਾਬਕ ਤੁਹਾਨੂੰ ਆਪਣੀ ਜਾਇਦਾਦ ਮਿਲ ਜਾਵੇਗੀ। ਲੇਕਿਨ ਅਗਰ ਕੱਲ ਨੂੰ ਮਾਰਕੀਟ ਤੇਜ਼ ਹੋ ਜਾਂਦੀ ਆ ਤਾਂ ਅਗਰ ਤੁਸੀਂ ਜ਼ਮੀਨ ਨਾ ਲਈ ਤਾਂ ਉਹਦੇ ਲਈ ਤੁਸੀਂ ਪਛਤਾਵੋਗੇ ਔਰ ਲਾਸ ਆਪਣੇ ਘਾਟੇ ਦੇ ਵਿੱਚ ਜਾਵੋਗੇ। ਲੇਕਿਨ ਜੇਕਰ ਜ਼ਮੀਨ ਵਾਕਈ ਘਟ ਜਾਂਦੀ ਹੈ, ਸਪੋਜ਼ ਕਰ ਲਓ ਮੈਂ ਜ਼ਮੀਨ ਅੱਜ ਵੇਚੀ ਸੀ, ਅੱਜ ਹੀ ਮੈਂ ਖਰੀਦ ਲਈ ਤੇ ਗਾਹਾਂ ਜਾ ਕੇ ਰੇਟ ਘਟ ਗਏ, ਤੇ ਮੈਂ ਸੋਚਾਂ ਵੀ ਯਾਰ ਮੇਰੇ ਤਾਂ ਜ਼ਮੀਨ ਦੇ ਰੇਟ ਘਟ ਗਏ, ਮੈਂ ਤਾਂ ਬਹੁਤ ਘਾਟੇ 'ਚ ਚਲਿਆ ਗਿਆ, ਮੇਰਾ ਤਾਂ ਮਤਲਬ ਨੁਕਸਾਨ ਹੋ ਗਿਆ। ਸਪੋਜ਼ ਕਰ ਲਓ ਰੇਟ ਸੱਠ ਲੱਖ ਦਾ ਸੀਗਾ, ਹੁਣ ਰੇਟ ਰਹਿ ਗਿਆ ਪੰਤਾਲੀ ਲੱਖ ਦਾ, ਮੇਰਾ ਤਾਂ ਪੰਦਰਾਂ ਲੱਖ ਦੇ ਹਿਸਾਬ ਨਾਲ ਲਾਸ ਹੋ ਗਿਆ। ਨਹੀਂ ਦੋਸਤੋ, ਇਹ ਗੱਲ ਨਹੀਂ ਹੁੰਦੀ, ਕਿਉਂਕਿ ਤੁਸੀਂ ਜਿਹੜੀ ਆਪਦੀ ਪ੍ਰਾਪਰਟੀ ਵੇਚੀ ਹੈ ਉਹ ਵੀ ਤੁਸੀਂ ਉਹ ਅੱਜ ਦੇ ਰੇਟ ਦੇ ਹਿਸਾਬ ਨਾਲ ਹੀ ਵੇਚੀ ਆ। ਉਹ ਵੀ ਫਿਰ ਤੁਸੀਂ ਇਹ ਸੋਚੋ ਨਾ ਕਿ ਜੇ ਮੈਂ ਮਹੀਨਾ ਲੇਟ ਵੇਚਦਾ ਤੇ ਮੇਰੀ ਫਿਰ ਉਹਦਾ ਵੀ ਤਾਂ ਰੇਟ ਘਟ ਜਾਣਾ ਸੀ ਨਾ। ਮੇਰੀ ਗੱਲ ਨੂੰ ਫੋਲੋ ਕਰ ਰਹੇ ਹੋ ਕਿ ਜੇਕਰ ਤੁਹਾਡੀ ਖਰੀਦੀ ਹੋਈ ਜ਼ਮੀਨ ਬਾਅਦ ਦੇ ਵਿੱਚ ਰੇਟ ਘਟਾ ਦਿੰਦੀ ਹੈ, ਤੁਸੀਂ ਉਹਨੂੰ ਲਾਸ ਘੱਟ ਸੋਚਣ ਲੱਗ ਜਾਓ, ਉਹਦੀ ਬਜਾਏ ਫਿਰ ਨਾਲ ਦੀ ਨਾਲ ਇਹ ਵੀ ਸੋਚੋ ਕਿ ਜੇ ਮੈਂ ਵੇਚੀ ਮਹੀਨਾ ਲੇਟ ਹੁੰਦੀ ਫਿਰ ਫਿਰ ਮੇਰੇ ਵਾਲੀ ਜ਼ਮੀਨ ਦਾ ਵੀ ਪੰਦਰਾਂ ਲੱਖ ਦਾ ਘਾਟਾ ਪੈ ਜਾਣਾ ਸੀ ਮੈਨੂੰ। ਸੋ ਇਸ ਕਾਰਨ ਕਰਕੇ ਜੋ ਅੱਜ ਦੇ ਵਿੱਚ ਆਪਾਂ ਨੂੰ ਜਿਉਣਾ ਚਾਹੀਦਾ, ਨਾ ਕਿ ਆਉਣ ਵਾਲਾ ਕੱਲ। ਜਿਹੜਾ ਆਉਣ ਵਾਲਾ ਕੱਲ ਅਜੇ ਆਇਆ ਹੀ ਨਹੀਂ ਹੈਗਾ, ਜਿਹੜੇ ਕੱਲ੍ਹ ਨੇ ਆਉਣਾ ਹੀ ਨਹੀਂ ਹੈਗਾ, ਉਹ ਜਦੋਂ ਕੱਲ੍ਹ ਆਏਗਾ ਉਹ ਵੀ ਅੱਜ ਬਣ ਜਾਵੇਗਾ। ਇਸ ਕਾਰਨ ਕਰਕੇ ਵੀਰੋ, ਅੱਜ ਦੇ ਵਿੱਚ ਹੀ ਜਿਉਵੋ। ਅੱਜ ਜੋ ਰੇਟ ਹੈ ਉਹਦੇ ਮੁਤਾਬਕ ਅਗਰ ਤੁਸੀਂ ਜ਼ਮੀਨ ਜਾਇਦਾਦ ਖਰੀਦੋਗੇ, ਫਿਰ ਤੁਹਾਨੂੰ ਕੋਈ ਵੀ ਕਦੇ ਘਾਟਾ ਮਹਿਸੂਸ ਨਹੀਂ ਹੋਵੇਗਾ। ਹਾਂ, ਅਗਰ ਤੁਸੀਂ, ਜਿਵੇਂ ਮੈਂ ਤੁਹਾਨੂੰ ਦੱਸਿਆਗਾ, ਅੱਜ ਤੁਸੀਂ ਮੰਨ ਲਓ ਪੂਰੇ ਰੇਟ ਨਾਲ ਆਪਦੀ ਜ਼ਮੀਨ ਵੇਚ ਦਿੱਤੀ, ਲੇਕਿਨ ਲੈਣ ਦੀ ਖਾਤਰ ਲੇਟ ਹੋ ਗਏ, ਰੇਟ ਮੂਹਰੇ ਵੱਧ ਗਏ, ਫਿਰ ਅਫਸੋਸ ਜ਼ਰੂਰ ਹੋਊਗਾ। ਕਿਉਂਕਿ ਫਿਰ ਇਹ ਹੈ ਕਿ ਜੇਕਰ ਮਹੀਨੇ ਬਾਅਦ ਰੇਟ ਤੇਜ਼ ਹੋ ਗਏ, ਫਿਰ ਤੁਹਾਨੂੰ ਜਾਂ ਤਾਂ ਆਪਣੀ ਜਾਇਦਾਦ ਵੀ ਮਹੀਨਾ ਲੇਟ ਕਰ ਲੈਣੀ ਚਾਹੀਦੀ ਸੀ ਫੇਰ ਹੈ। ਹੁਣ ਪਰ ਮੇਰੇ ਵੀਰ ਤਾਂ ਕੰਪਨੀ ਵਾਲਿਆਂ ਕੋਲ ਵੀ ਪੈਸੇ ਰੱਖੀ ਰੱਖਦੇ ਨੇਗੇ ਵੀ ਭਾਈ ਜਦੋਂ ਤੁਸੀਂ ਕੋਈ ਨਾ ਜਿੱਦੇ ਜਿੱਦੇ ਅਸੀਂ ਗਾਹਾਂ ਜ਼ਮੀਨ ਲਵਾਂਗੇ, ਆਪਾਂ ਤੁਹਾਡੇ ਤੁਹਾਡੇ ਕੋਲੋਂ ਪੈਸੇ ਚੱਕ ਲਾਂਗੇ। ਓਨਾ ਚਿਰ ਉਹ ਵਰਤਦੇ ਰਹਿੰਦੇ ਨੇ ਕੰਪਨੀ ਵਾਲੇ। ਤੇ ਲੇਕਿਨ ਜੇ ਕਿਸੇ ਗੁਆਂਢੀ ਕੋਲ, ਕਿਸੇ ਭੈਣ ਭਾਈ ਕੋਲ, ਕਿਤੇ ਰਿਸ਼ਤੇਦਾਰ ਕੋਲ ਪੈਸੇ ਰਹਿ ਜਾਣ, ਤਾਂ ਅਗਲਾ ਕਹਿੰਦਾ ਵੀ ਭਾਈ ਵਿਆਜ ਦੇ ਮੈਨੂੰ। ਕੰਪਨੀ ਵਾਲਿਆਂ ਨਾਲ ਕਿਸੇ ਦਾ ਕੋਈ ਤਕਲੀਫ ਨਹੀਂ ਉਹਨਾਂ ਕੋਲ ਤਾਂ, ਮਤਲਬ ਕਿਉਂਕਿ ਉਹ ਸੇਠ ਨੇ। ਚਲੋ ਖੈਰ, ਇੱਕ ਵੱਖਰਾ ਵਿਸ਼ਾ ਹੈਗਾ। ਸੋ ਦੋਸਤੋ, ਮੈਂ ਤੁਹਾਨੂੰ ਜੋ ਗੱਲ ਕਹਿਣੀ ਚਾਹਣਾਗਾ ਉਹ ਇਹੀ ਹੈ ਕਿ ਜਿਸ ਮੇਰੇ ਵੀਰ ਨੇ ਕੋਈ ਆਪਣੀ ਜਾਇਦਾਦ ਵਗੈਰਾ ਵੇਚੀ ਹੋਈ ਆ ਜਾਂ ਤੁਸੀਂ ਵੇਚਣ ਦੀ, ਖਰੀਦਣ ਦੀ ਸੋਚ ਰਹੇ ਹੋ, ਤਾਂ ਉਹਦੇ ਲਈ ਡਿਲੇ ਨਹੀਂ ਕਰਨਾ ਚਾਹੀਦਾ। ਉਹਦਾ ਫੈਸਲਾ ਤੁਰੰਤ ਕਰੋ ਔਰ ਆਪਣੀ ਜਾਇਦਾਦ ਖਰੀਦ ਲਵੋ, ਤਾਂ ਹੀ ਤੁਸੀਂ ਵਧੀਆ ਵਾਧੇ ਵਿੱਚ ਰਹੋਗੇ। ਤੇ ਮਾਰਕੀਟ ਜਿਸ ਤਰ੍ਹਾਂ ਦੀ ਵੀ ਹੋਏਗੀ, ਉਹ ਮੈਂ ਤੁਹਾਨੂੰ ਨਾਲ ਦੀ ਨਾਲ ਦੱਸਦਾ ਰਹਾਂਗਾ, ਕਿਉਂਕਿ ਅੱਜ ਬਿਲਕੁਲ ਸਥਿਤੀ ਜੋ ਮੈਂ ਤੁਹਾਨੂੰ ਦੱਸੀ ਆ ਉਹ ਇਸੇ ਤਰ੍ਹਾਂ ਹੀ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।